ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਨੇ। ਇਹਦੇ ਵਿੱਚ ਮੈਂ ਬਹੁਤ ਹੀ ਸਿੰਪਲ ਤਰੀਕੇ ਨਾਲ ਗਲੇ ਦਾ ਡਿਜ਼ਾਈਨਿੰਗ ਦੱਸਿਆ ਵੀ ਆਪਣੇ ਕੋਲ ਕਈ ਵਾਰ ਪਲੇਨ ਸੂਟ ਹੁੰਦੇ ਆ ਨਾ, ਉਹ ਤੇ ਆਪਾਂ ਗਲੇ ਦੇ ਡਿਜ਼ਾਈਨਿੰਗ ਕਿਵੇਂ ਕਰ ਸਕਦੇ ਹਾਂ। ਤੁਸੀਂ ਵੀਡੀਓ ਨੂੰ ਦੇਖਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀ ਕਿਵੇਂ ਮੈਂ ਬਣਾਇਆ, ਕਿਵੇਂ ਕਟਿੰਗ ਕੀਤੀ ਹੈ, ਕਿਵੇਂ ਕੀ ਕੀਤਾ ਹਨਾ। ਤੇ ਜਿਹੜੇ ਚੈਨਲ ਤੇ ਆਪਣੇ ਤੇ ਨਵੇਂ ਆਏ ਆ ਜੀ, ਉਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਓਕੇ ਜੀ,
ਅੱਜ ਆਪਾਂ ਵੀਡੀਓ ਤੁਹਾਨੂੰ ਦੱਸਿਆ ਹੀ ਆਪਾਂ ਹਨਾ ਕਿਸ ਚੀਜ਼ ਦੀ ਲੈ ਕੇ ਆ ਰਹੇ ਹਾਂ। ਹੁਣ ਆਪਾਂ ਲੱਗੇ ਹਾਂ ਜੀ ਗਲੇ ਦੀ ਕਟਿੰਗ ਕਰਨ। ਗਲੇ ਦੀ ਆਪਾਂ ਕਟਿੰਗ ਕਰਨ ਲਈ ਆਪਾਂ ਨੂੰ ਕੀ ਕਰਨਾ ਪੈਂਦਾ ਹਨਾ? ਆਪਾਂ ਨੂੰ ਕਰਨਾ ਪੈਂਦਾ ਜੀ, ਪਹਿਲਾਂ ਤਾਂ ਪੇਪਰ ਪੇਸਟਿੰਗ ਲੈਣੀ ਪੈਂਦੀ ਹੈ ਹਨਾ, ਜਾਂ ਬੁਕਰਮ ਲੈਣੀ ਪੈਂਦੀ ਹੈ। ਜਿਵੇਂ ਕਿ ਹੁਣ ਮੈਂ ਪੇਪਰ ਪੇਸਟਿੰਗ ਮੇਰੇ ਕੋਲ ਹੈ ਨਹੀਂ ਸੀ, ਮੈਂ ਆਪਣੀ ਪੜੋਸਣ ਤੋਂ ਲੈ ਕੇ ਆਈ ਹਨਾ। ਪੜੋਸਣ ਕਵਾਂ ਜਾਂ ਦੋਸਤ ਕਵਾਂ, ਜੋ ਵੀ ਕਵਾਂ ਹਨਾ, ਚਲੋ ਠੀਕ ਹੈ ਜੀ। ਵੀਡੀਓ ਤਾਂ ਉਹ ਦੇਖੂਗੀ, ਫਿਰ ਟੱਪੂਗੀ ਵੀ ਹਾਏ ਮੈਨੂੰ ਪੜੋਸਣ ਕਹਤਾ, ਚਲੋ ਕੋਈ ਗੱਲ ਨਹੀਂ। ਹੁਣ ਆਪਾਂ ਕੀ ਕਰਨਾ, ਮੇਨ ਚੀਜ਼ ਇਹਦੀ ਜਿਹੜੀ ਪੇਪਰ ਪੇਸਟਿੰਗ ਦੀ ਜਿਹੜੀ ਚੌੜਾਈ ਹੈ ਨਾ ਜੀ, ਉਹ ਆਪਾਂ ਲੈਣੀ ਹੈ ਜਿੰਨਾ ਚੌੜਾ ਆਪਾਂ ਗਲਾ ਕੱਟਣਾ ਉਸ ਤੋਂ 1 ਜਾਂ 1.5 ਇੰਚ ਵੱਧ, ਠੀਕ ਹੈ। ਜਿਵੇਂ ਕਿ ਹੁਣ ਮੈਨੂੰ ਗਲੇ ਦੀ ਚੌੜਾਈ ਚਾਹੀਦੀ ਹੈ 6 ਇੰਚ, ਤਾਂ ਮੈਂ ਇਹ ਲੈਤੀ ਆ 6.5, ਮਤਲਬ ਆ ਸੌਰੀ 3.5, 3.75 ਇੰਚ, ਠੀਕ ਹੈ, 3.75 ਰੱਖੋ ਤੁਸੀਂ। ਹੁਣ ਮੈਂ ਲਾਉਂਗੀ 6 ਇੰਚ ਤੇ ਨਿਸ਼ਾਨ ਲੱਗ ਗਿਆ ਨਾ ਇੱਥੋਂ ਇਸ ਲੋਟ। ਤਾਂ ਹੁਣ ਜਿਹੜੀ ਇਹਦੀ ਲੈਂਥ ਆ, ਲੈਂਥ ਆਪਾਂ ਕਰਨੀ ਆ 14, 7 7 14 ਬਹੁਤ ਹੈ। ਹਾਂ, ਇਹ ਮੈਂ ਲਾਉਂਗੀ 14.5 ਇੰਚ ਤਿਆਰ, ਠੀਕ ਹੈ। ਐਂ ਨਿਸ਼ਾਨ ਲਾ ਲੈਣਾ ਆਪਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਕੀ ਕਰਨਾ, ਜਿੰਨਾ ਆਪਾਂ ਗਲਾ ਰੱਖਣਾ, ਮੇਰਾ ਗਲਾ ਹੁੰਦਾ 7.5 ਇੰਚ, ਮੈਂ 7 ਤਿਆਰ ਪਾਉਣੀ ਹੈ ਕਿਉਂਕਿ ਮੈਨੂੰ ਚੰਗਾ ਨਹੀਂ ਲੱਗਦਾ ਪੀੜਾ ਗਲਾ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਐਵੇਂ ਸਿੱਧਾ ਕਰ ਲਵਾਂਗੇ ਇਹਨੂੰ, ਠੀਕ ਹੈ। ਹੁਣ ਦੇਖੋ ਗਲਾ ਆਪਣਾ ਹੋ ਗਿਆ, ਹੁਣ ਇਹਦੀ ਆਪਾਂ ਗਲਾਈ ਪਾਤੀ ਇੱਥੇ। ਜੇ ਤਾਂ ਹੁਣ ਆਪਣਾ ਨਾਰਮਲ ਗੋਲ ਗਲਾ ਹੁੰਦਾ ਤਾਂ ਬਸ ਬਣ ਗਿਆ ਸੀ ਹਨਾ। ਹੁਣ ਆਪਾਂ ਕੀ ਕਰਨਾ, ਇੱਥੋਂ ਜੇ ਤਾਂ ਤੁਸੀਂ ਗਲੇ ਦੀ ਇੱਥੋਂ ਆਹ ਚੀਜ਼ ਗੋਲ ਹੀ ਰੱਖਣੀ ਆ, ਫਿਰ ਤਾਂ ਤੁਸੀਂ ਇਹਨੂੰ ਇੱਥੋਂ ਕਰਕੇ ਇੰਨਾ, ਤੇ ਜਿਹੜੀ ਆਹ ਵਾਲੀ ਚੌੜਾਈ ਆ ਆਪਣੀ ਹਨਾ, ਉਹ ਜਿਵੇਂ ਇੱਕ ਸੂਤ ਸੂਤ ਤੇ ਨਿਸ਼ਾਨ ਲਾ ਲਵੋ, ਇੱਕ ਸੂਤ ਸੂਤ ਤੇ ਆਪਾਂ ਨਿਸ਼ਾਨ ਲਾ ਲੈਣਾ ਇੱਦਾਂ ਕਰਕੇ ਹਨਾ। ਜੇ ਤਾਂ ਹੁਣ ਆਪਾਂ ਗਲਾਈ ਰੱਖਣੀ ਆ ਗੋਲ, ਫਿਰ ਤਾਂ ਇਹਨੂੰ ਆਪਾਂ ਇੱਥੋਂ ਇੱਦਾਂ ਕਰਕੇ ਇਹ ਆਪਾਂ ਇਹਦੇ ਨਾਲ ਮਿਲਾ ਲਵਾਂਗੇ, ਠੀਕ ਹੈ। ਮਤਲਬ ਕਿ ਜੇ ਤਾਂ ਆਪਾਂ ਗੋਲ ਰੱਖਣਾ ਫਿਰ ਤਾਂ ਆਪਾਂ ਇੱਦਾਂ ਕਾਟ ਪਾਵਾਂਗੇ ਇਹਦੀ। ਜੇ ਆਪਾਂ ਗੋਲ ਮੰਨ ਲਓ ਤੁਸੀਂ ਆਪਾਂ ਗੋਲ ਨਹੀਂ ਰੱਖਣਾ, ਫਿਰ ਆਪਾਂ ਕੀ ਕਰਾਂਗੇ, ਫਿਰ ਆਪਾਂ ਕਰਾਂਗੇ ਜਿਵੇਂ ਕਿ ਹੁਣ ਆਹ ਵਾਲੀ ਚੀਜ਼ ਹੋ ਗਈ ਇੱਥੋਂ ਐਨੀ, ਤਾਂ ਆਪਾਂ ਇਹਨੂੰ ਇੱਦਾਂ ਕਰਕੇ ਐਂ ਮਿਲਾ ਦੇਵਾਂਗੇ। ਮਤਲਬ ਕਿ ਆਪਾਂ ਸਵੀਟ ਹਾਰਟ ਵੀ ਬਣਾ ਸਕਦੇ ਹਾਂ ਕੁੱਲ ਮਿਲਾ ਕੇ, ਤਾਂ ਆਪਾਂ ਇੱਦਾਂ ਕਰਕੇ ਤੇ ਐਂ ਸਵੀਟ ਹਾਰਟ ਦੀ ਕਾਟ ਪਾ ਦੇਵਾਂਗੇ। ਬਟ ਮੈਨੂੰ ਹੁਣ ਮੈਂ ਕਨਫਿਊਜ਼ ਹਾਂ ਤੇ ਮੈਂ ਕੀ ਕਰਦੀ ਹਾਂ, ਮੈਂ ਇਹਨੂੰ ਗੋਲ ਹੀ ਰੱਖੂੰਗੀ, ਠੀਕ ਹੈ, ਕਿਉਂਕਿ ਸਵੀਟ ਹਾਰਟ ਨਾ ਫਿਰ ਆਹ ਵਾਲੀ ਚੀਜ਼ ਤੋਂ ਥੋੜਾ ਘੁੱਟਣ ਜਿਹਾ ਲੱਗ ਜਾਂਦਾ ਹਨਾ। ਇੱਕ ਵਾਰ ਆਪਾਂ ਨਿਸ਼ਾਨ ਲਾ ਲਿਆ ਆਪਣੀ, ਆਪਾਂ ਗੋਲ ਰੱਖਾਂਗੇ, ਕਾਟ ਪਾ ਲਈ। ਉਸ ਤੋਂ ਬਾਅਦ ਜਿੰਨਾ ਆਪਣਾ ਪੌਣਾ ਪੌਣਾ ਇੰਚ ਕੱਪੜਾ ਨਾਲ ਹਨਾ, ਪੌਣਾ ਪੌਣਾ ਇੰਚ, ਸਾਰੇ ਹੀ ਪੌਣੇ ਪੌਣੇ ਇੰਚ ਤੇ ਨਿਸ਼ਾਨ ਲਾ ਲੈਣੇ ਆਪਾਂ।
ਸਾਰੇ ਨਿਸ਼ਾਨ ਆਪਾਂ ਪੌਣੇ ਪੌਣੇ ਇੰਚ ਤੇ ਲਾ ਲਵਾਂਗੇ। ਇਹ ਜਿਹੜਾ ਗਲਾ ਨਾ, ਇਹ ਦੋ ਪ੍ਰਕਾਰ ਦਾ ਬਣ ਜਾਂਦਾ। ਇਹ ਦੋ ਪ੍ਰਕਾਰ ਦਾ ਕਿਵੇਂ ਬਣਦਾ, ਉਹ ਮੈਂ ਤੁਹਾਨੂੰ ਜਿਵੇਂ ਜਿਵੇਂ ਗਲਾ ਬਣਾਉਂਗੀ ਫਿਰ ਦੱਸੂੰਗੀ। ਮੈਂ ਹੁਣ ਦੇਖਦੀ ਹਾਂ ਵੀ ਮੈਂ ਦੋ ਪ੍ਰਕਾਰ ਦਾ ਬਣਾਵਾਂ ਕਿ ਇੱਕ ਪ੍ਰਕਾਰ ਦਾ ਬਣਾਵਾਂ। ਦੋ ਪ੍ਰਕਾਰ ਦਾ ਬਣ ਤਾਂ ਜਾਊ, ਬਟ ਮੇਰਾ ਕੱਪੜਾ ਹੈਗਾ ਜੋਰਜੱਟ, ਫਿਰ ਮੈਨੂੰ ਨਾਲ ਦਾ ਹੀ ਪੀਸ ਲੈਣਾ ਪਊਗਾ, ਹਨਾ। ਤਾਂ ਹੁਣ ਆਪਾਂ ਕੀ ਲੱਗਿਆ ਗਲੇ ਦੀ ਕਟਿੰਗ ਕਰਨ। ਆਪਣਾ ਗਲਾ ਕੱਟਿਆ ਗਿਆ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਆਹ ਵਾਲੀ ਚੀਜ਼ ਕੱਟਾਂਗੇ, ਮਤਲਬ ਕਿ ਗਲਾ ਬਣਾਵਾਂਗੇ। ਉਹ ਆਪਾਂ ਨਾਰਮਲ ਬੁਕਰਮ ਲਾ ਲਈ ਸੀ, ਠੀਕ ਹੈ। ਗਲੇ ਦੀ ਚੌੜਾਈ ਰੱਖਣੀ ਜਿਹੜੀ, ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਯਾਰ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ। ਮੈਂ ਤੁਹਾਨੂੰ ਆਪਣਾ ਦਿਖਾਵਾਂ ਨਾ ਫੇਸ, ਤੁਸੀਂ ਯਕੀਨ ਨਹੀਂ ਮੰਨਣਾ ਵੀ ਇੰਨੀ ਗਰਮੀ ਆ। ਪਲੀਜ਼ ਯਾਰ, ਮਿੰਨਤ ਵਾਲੀ ਗੱਲ ਹੀ ਆ, ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਹਨਾ, ਕਿਉਂਕਿ ਮੈਨੂੰ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀਡੀਓ ਬਣਾਉਣ ਤੇ ਮਿਹਨਤ ਲੱਗਦੀ ਹੈ, ਬੋਲਣਾ ਪੈਂਦਾ ਹਨਾ ਕੈਮਰੇ ਅੱਗੇ ਆ ਕੇ, ਉਹ ਵੀ ਬਹੁਤ ਵੱਡਾ ਕੰਮ ਆ। ਤੇ ਮੈਨੂੰ ਐਂ ਲੱਗਦਾ ਵੀ ਜਿੱਦੇ ਮੈਂ, ਚਲੋ ਛੱਡੋ ਕਾਹਨੂੰ ਬੋਲਣਾ। ਆ ਦੇਖੋ ਗਲਾ ਆਪਣਾ ਹੋ ਗਿਆ ਤਿਆਰ ਤੇ ਹੁਣ ਆਪਾਂ ਇਹਨੂੰ ਕੱਪੜੇ ਤੇ ਚਪਕੇਵਾਂਗੇ। ਚਪਕੇਵਾਂਗੇ ਕਿਵੇਂ? ਮੈਂ ਅੰਦਰਲੇ ਪਾਸੇ ਰੱਖੂੰਗੀ ਕਿਉਂਕਿ ਜੋਰਜੱਟ ਆ ਯਾਰ, ਫਿਰ ਐਵੇਂ ਮੈਨੂੰ ਮੁੜ 'ਚ ਤੰਗੀ ਪਰੇਸ਼ਾਨੀ ਹੋਈ ਜਾਊਗੀ। ਹੁਣ ਆਪਾਂ ਇਹਨੂੰ ਇੱਦਾਂ ਲਾ ਕੇ ਗਲੇ ਦੇ ਉੱਪਰ ਪ੍ਰੈਸ ਲਾ ਦੇਵਾਂਗੇ।
ਹਾਂਜੀ, ਆ ਦੇਖੋ ਗਲੇ ਨੂੰ ਆਪਾਂ ਚਪਕੇ ਲਿਆ ਸੀਗਾ, ਹਨਾ। ਹੁਣ ਆਪਾਂ ਕੀ ਕਰਨਾਗਾ, ਆਪਾਂ ਕਮੀਜ਼ ਲੈ ਲੈਣਾ, ਜਿਵੇਂ ਆਪਾਂ ਨੋਰਮਲ ਗਲਾ ਅਟੈਚ ਕਰਦੇ ਨਾ, ਉਵੇਂ ਆਪਾਂ ਇਹਨੂੰ ਅਟੈਚ ਕਰਨਾ। ਬਸ ਗਲਾ ਲਾਉਣ ਵੇਲੇ ਆਪਾਂ ਨੂੰ ਇੱਕ ਹੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹੁੰਦਾ ਵੀ ਗਲੇ ਦਾ ਵਿਚਾਲਾ ਜਿਹੜਾ ਆਪਣੇ ਦਾ ਉਹ ਸਹੀ ਆ ਜਾਵੇ। ਗਲੇ ਦਾ ਵਿਚਾਲਾ ਤਾਂ ਮੇਰਾ ਸਹੀ ਆ, ਪਰ ਸੀਨ ਥੋੜ੍ਹੀ ਟੇਢੀ ਚੱਲਦੀ। ਹੁਣ ਆਪਾਂ ਸੂਈ ਇਹਦੇ ਵਿੱਚ ਹੀ ਰੱਖਣੀ ਆ, ਹਨਾ। ਸਿਲਾਈ ਬਰੀਕ ਕਰਕੇ ਆਪਾਂ ਇੱਥੋਂ ਇਹਨੂੰ ਨਾਲ ਹੀ ਮੋੜ ਲਵਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਆਪਣੇ ਚੈਨਲ ਤੇ ਬਹੁਤ ਹੀ ਘੈਂਟ ਘੈਂਟ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਤੇ ਆਪਾਂ ਜੋ ਆਪਾਂ ਨੂੰ ਜਾਣਕਾਰੀ ਹੈ ਆਪਾਂ ਉਹ ਅੱਗੇ ਸਿਖਾਉਂਦੇ ਰਹਿੰਦੇ ਹਾਂ, ਹਨਾ। ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਪੂਰੇ ਪਰਫੈਕਟ ਆ, ਬਟ ਫਿਰ ਵੀ ਜਿੰਨਾ ਕੁ ਆਉਂਦਾ ਆਪਾਂ ਉਨਾ ਕੁ ਸਿਖਾਉਂਦੇ ਰਹਿੰਦੇ ਹਾਂ। ਆਈਂ ਫਿਰ ਆਪਾਂ ਦੂਸਰੇ ਪਾਸੋਂ ਲਾ ਲੈਣੀ ਆ ਜੀ।
ਮੈਂ ਥੋੜ੍ਹਾ ਜਿਹਾ ਬਿਜੀ ਹੋ ਗਈ ਸੀ ਫੈਮਿਲੀ ਦੇ ਵਿੱਚ, ਕਿਉਂਕਿ ਥੋੜ੍ਹੇ ਜਿਹੇ ਇਸ਼ੂ ਹੋ ਗਏ ਸੀਗੇ ਹਨਾ। ਜ਼ਿੰਦਗੀ ਇੱਦਾਂ ਹੀ ਚੱਲਦੀ ਰਹਿੰਦੀ ਹੈ, ਕਦੇ ਵਾਧੇ 'ਚ ਕਦੇ ਘਾਟੇ 'ਚ। ਲਓ ਜੀ, ਹੁਣ ਆਪਾਂ ਕੀ ਕਰਨਾ ਭੈਣੋ, ਹੁਣ ਆਪਾਂ ਇਹਦੀ ਕਰ ਲਵਾਂਗੇ ਕਟਿੰਗ। ਕਟਿੰਗ ਵੀ ਮੈਂ ਤੁਹਾਡੇ ਸਾਹਮਣੇ ਹੀ ਕਰਦੀ ਹਾਂ। ਹੁਣ ਆਪਾਂ ਚੱਕੀ ਆ ਕੈਂਚੀ ਤੇ ਆਪਾਂ ਗਲਾ ਵੱਢ ਦੇਵਾਂਗੇ। ਇਹ ਹੈਗਾ ਮੇਰਾ ਸੂਟ, ਮੈਂ ਪਾ ਕੇ ਵੀਡੀਓ ਬਣਾਉ ਪੂਰੀ, ਫਿਰ ਉਸ ਤੋਂ ਬਾਅਦ ਵੀਡੀਓ ਪਾਉਂਗੀ। ਪਹਿਲਾਂ ਮੈਂ ਪਾ ਕੇ ਦਿਖਾਉਂਗੀ ਵੀ ਕਿੱਦਾਂ ਦਾ ਬਣਿਆ ਸੂਟ, ਫਿਰ ਉਸ ਤੋਂ ਬਾਅਦ ਆਪਾਂ ਵੀਡੀਓ ਪਾਵਾਂਗੇ YouTube 'ਤੇ। ਵੈਸੇ ਮੈਂ ਇੰਸਟਾਗ੍ਰਾਮ 'ਤੇ ਡੇਲੀ ਕੋਈ ਨਾ ਕੋਈ ਵੀਡੀਓ ਇੱਕ ਜਾਂ ਦੋ ਪਾਉਂਦੀ ਰਹਿੰਦੀ ਹਾਂ ਨਾ। ਤੁਸੀਂ ਉੱਥੇ ਵੀ ਜੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਕਈ ਵਾਰ ਵੀਡੀਓ ਨਹੀਂ ਆਉਂਦੀ, ਮੈਂ ਉਹ 'ਤੇ ਅਪਡੇਟ ਦੇ ਨਹੀਂ ਹੁੰਦੀ ਹਾਂ, ਤੁਸੀਂ ਉੱਥੇ ਵੀ ਜਾ ਕੇ ਮੈਨੂੰ ਫੋਲੋ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਜਿੱਥੇ ਆਪਣੀ ਗਲਾਈ ਸੀ ਉੱਥੇ ਆਪਾਂ ਕੱਟ ਪਾ ਲਵਾਂਗੇ। ਵੈਸੇ ਮੈਨੂੰ ਗੋਲ ਗਲੇ ਜਮੇ ਨਹੀਂ ਵਧੀਆ ਲੱਗਦੇ, ਪਰ ਐਤਕੀ ਮੈਨੂੰ ਮਜਬੂਰੀ ਕਾਰਨ ਦੋ ਸੂਟਾਂ ਦੇ ਗੋਲ ਗਲੇ ਬਣਾਉਣੇ ਪਏ। ਹੁਣ ਦੇਖੋ ਆਹ ਜਿਹੜੀ ਆਹ ਰਹਿ ਗਈ ਚੀਜ਼ ਹੈ ਨਾ, ਆਹ ਚੀਜ਼ ਰਹਿ ਗਈ ਜਿਹੜੀ, ਇਹਦਾ ਆਪਾਂ ਕਿਵੇਂ
ਆਪਾਂ ਕਟਰ ਚੱਕਣਾ, ਕਟਰ ਚੱਕ ਕੇ ਇੱਥੇ ਇੱਦਾਂ ਕਰਕੇ ਕੱਟ ਪਾ ਦੇਣਾ, ਠੀਕ ਹੈ।
ਹੁਣ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਨੋਰਮਲ ਜੇ ਆਪਾਂ ਗਲਾ ਪਲਟਾਉਣੇ ਐਵੇਂ ਪਲਟਾ ਕੇ ਤੇ ਆਪਾਂ
ਕਰ ਲਿਆ ਤੇ ਆਪਾਂ ਲੈਸ ਚੱਕਣੀ ਆ, ਲੈਸ ਲਗਾ ਦੇਣੀ ਆ।
ਇੱਦਾਂ ਕਰਕੇ ਲਾਉਂਦੇ ਜਾਵਾਂਗੇ। ਵੈਸੇ ਜੇ ਤੁਸੀਂ ਕੱਚਾ ਕਰਨਾ ਪਹਿਲਾਂ ਇਹਨੂੰ ਕੱਚਾ ਕਰ ਸਕਦੇ ਹੋ, ਬਟ ਫਿਰ ਮੈਨੂੰ ਆਇਆ ਨਾ ਸਿਲਾਈਆਂ ਪੱਟਣੀਆਂ ਮੈਨੂੰ ਔਖੀਆਂ ਹੋ ਜਾਂਦੀਆਂ ਨੇ ਯਾਰ, ਦੋ ਦੋ ਤਿੰਨ ਤਿੰਨ ਹੈ ਨਾ। ਚੱਕੋ ਫਿਰ ਕੀ ਪਊਗੀ, ਹੁਣ ਮੈਨੂੰ ਕੱਟ ਲਾਉਣਾ ਪਊਗਾ।
ਹਾਂਜੀ, ਆ ਦੇਖੋ ਲੈਸ ਆਪਾਂ ਇੱਥੋਂ ਤੱਕ ਲੈ ਗਏ ਸੀਗੇ ਇਹਨੂੰ। ਨੀਚੋਂ ਆਪਾਂ ਕਿਵੇਂ ਲੈ ਕੇ ਆਉਣੀ ਆ ਲੈਸ, ਇੱਕ ਵਾਰ ਇਹਨੂੰ ਆਪਾਂ ਇੱਦਾਂ ਕਰਕੇ ਸਿੱਧੀ ਹੀ ਲੰਘਾ ਦਾਂਗੇ, ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਫੋਲਡ ਕਰਾਂਗੇ। ਜਿਹੜੀ ਲੈਸ ਆ, ਲੈਸ ਨੂੰ ਵੀ ਆਪਾਂ ਫੋਲਡ ਕਰਾਂਗੇ ਜੀ, ਨਹੀਂ ਫਿਰ ਪੁੱਠੀ ਲੱਗ ਜੂਗੀ ਜੇ ਆਪਾਂ ਸਿੱਧੀ ਖਿੱਚ ਲਈ ਤਾਂ। ਬਟ ਆਪਾਂ ਥੋੜ੍ਹੀ ਜਿਹੀ ਟੇਢੀ ਕਰਕੇ ਇਹਨੂੰ ਲੈ ਕੇ ਆਵਾਂਗੇ।
ਆਪਾਂ ਕੱਪੜੇ ਨੂੰ ਵੀ ਵਧੀਆ ਰੱਖਣਾ ਤੇ ਆਪਾਂ ਲੈਸ ਨੂੰ ਵੀ ਸਿੱਧਾ ਸਿੱਧਾ ਰੱਖਣਾ, ਇਹ ਨਾ ਹੋਵੇ ਵੀ ਕਿਤੇ ਕੱਪੜਾ ਆਪਣਾ ਅੱਡ ਫਿਰਦਾ ਰਹੇ ਤੇ ਨੀਚੇ ਵਾਲਾ ਅੱਡ ਫਿਰਦਾ ਰਹੇ ਤੇ ਲੈਸ ਆਪਣੀ ਅਲੱਗ ਫਿਰਦੀ ਰਹੇ। ਬਸ ਆਈਂ ਆਪਾਂ ਸਾਰੀ ਲੈਸ ਲਾ ਲੈਣੀ ਹੈ। ਫਿਰ ਉਸ ਤੋਂ ਬਾਅਦ ਆਪਾਂ ਲਾਉਣੇ ਆ ਤੇ ਜੁਗਾੜ ਕੋਈ, ਜੇ ਤਾਂ ਆਪਾਂ ਨੂੰ ਲੱਗਿਆ ਪੋਟਲੀ ਬਟਨ ਲਾਉਣੇ ਆ ਤਾਂ ਆਪਾਂ ਪੋਟਲੀ ਬਟਨ ਲਾਵਾਂਗੇ, ਤੇ ਨਹੀਂ ਫਿਰ ਆਪਾਂ ਨੋਰਮਲ ਕੋਈ ਨੀਚੇ ਪੱਟੀ ਪੁੱਟੀ ਲਾ ਦੇਵਾਂਗੇ। ਹਾਂਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇੱਕ ਕੱਪੜਾ ਲੈ ਲੈਣਾ ਲੰਮਾ, ਜਿਹਦੀ ਚੌੜਾਈ ਹੋਣੀ ਚਾਹੀਦੀ ਆਪਾਂ ਨੂੰ 4 ਇੰਚ ਤੇ ਲੰਬਾਈ ਜਿੰਨੀ ਕੁ ਆਪਣੀ ਨੀਚੇ ਵਾਲੀ ਫੱਟੀ ਆ ਉੱਦਾਂ। ਆ ਦੇਖੋ, ਆਹ ਚੀਜ਼ ਇੱਥੋਂ ਫੋਲਡ ਆ ਨਾ, ਖੁੱਲ੍ਹਾ ਪਾਸਾ ਮੇਰੇ ਵਾਲੀ ਸਾਈਡ ਆ, ਹਨਾ। ਤਾਂ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਗਲੇ ਨੂੰ ਇਹਦੇ ਉੱਪਰ ਰੱਖ ਲੈਣਾ ਇੱਦਾਂ ਕਰਕੇ, ਠੀਕ ਹੈ। ਆਪਾਂ ਪੋਟਲੀ ਬਟਨ ਇਹਦੇ ਉੱਪਰ ਨਹੀਂ ਲਾਵਾਂਗੇ, ਕਿਉਂਕਿ ਪੋਟਲੀ ਬਟਨ ਫਿਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੈਂ ਕੱਲ੍ਹ ਨੂੰ ਤਾਂ ਸੂਟ ਪਾਉਣਾ ਹੀ ਹੈ, ਇਹ ਕੈਂਸਲ ਹੋ ਗਿਆ ਪੋਟਲੀ ਬਟਨ ਦਾ ਪਲਾਨ। ਹੁਣ ਆਪਾਂ ਇੱਦਾਂ ਕਰਕੇ ਇਹਨੂੰ ਰੱਖ ਲਵਾਂਗੇ। ਇਹ ਜਿਹੜੀ ਕੱਪੜੇ ਦੀ ਚੌੜਾਈ ਹੈ ਨਾ ਆਹ ਵਾਲੀ, ਇਹ ਆਪਾਂ ਉਸ ਹਿਸਾਬ ਨਾਲ ਰੱਖਾਂਗੇ ਵੀ ਗਲਾ ਆਪਣਾ ਜ਼ਿਆਦਾ ਚੌੜਾ ਵੀ ਨਾ ਰਹੇ, ਠੀਕ ਹੈ, ਗਲਾ ਆਪਣਾ ਜ਼ਿਆਦਾ ਚੌੜਾ ਵੀ ਨਾ ਰਹੇ ਤੇ ਸਹੀ ਵੀ ਹੋ ਜੇ, ਆਹ ਵਾਲੀ ਚੀਜ਼ ਵੀ ਆਪਣੀ ਸਹੀ ਪਰਫੈਕਟ ਹੋ ਜੇ। ਮੈਂ ਇੱਕ ਮਿੰਟ ਮੈਂ ਵੀ ਕਰ ਲਵਾਂ, ਆਹ ਵਾਲੀ ਚੀਜ਼ ਵੀ ਸਹੀ ਹੋ ਜੇ ਤੇ ਗਲੇ ਦੀ ਚੌੜਾਈ ਵੀ ਆਪਣੀ ਜ਼ਿਆਦਾ ਚੌੜੀ ਨਾ ਰਹੇ, ਹੈ ਨਾ। ਤਾਂ ਕਰਕੇ ਆਪਾਂ ਨਿਸ਼ਾਨ ਲਾ ਕੇ ਇੱਥੇ ਨੂੰ ਸੀਨ ਲਾ ਦੇਵਾਂਗੇ। ਇਹਦੇ ਵਿੱਚ ਆਪਾਂ ਨੂੰ ਕੋਈ ਵੀ ਬਟਨ ਲਾਉਣ ਦੀ ਲੋੜ ਨਹੀਂ ਹੈਗੀ ਤੇ ਕੋਈ ਵੀ ਮਤਲਬ ਕਿ ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ, ਸਿੰਪਲ ਦਾ ਸਿੰਪਲ ਤੇ ਡਿਜ਼ਾਈਨ ਦਾ ਡਿਜ਼ਾਈਨ ਪੈ ਗਿਆ, ਹੈ ਨਾ। ਜੇ ਆਹ ਆਪਾਂ ਲੈਸ ਨਾ ਲਾਉਣੀ ਹੁੰਦੀ ਫਿਰ ਸ਼ਾਇਦ ਆਪਾਂ ਬਟਨ ਲਾ ਸਕਦੇ ਸੀ, ਬਟ ਫਿਰ ਮੇਰਾ ਪਲਾਨ ਪਹਿਲਾਂ ਹੋਰ ਸੀ ਜਦੋਂ ਮੈਂ ਗਲੇ ਦੀ ਕਟਿੰਗ ਕੀਤੀ ਸੀ, ਤੇ ਜਦੋਂ ਬਣਾ ਲੈਸ ਲਾ ਲਈ ਉਦੋਂ ਪਲਾਨ ਹੋਰ ਬਣ ਗਿਆ। ਆਪਣੀ ਚੌੜਾਈ ਦੇ ਹਿਸਾਬ ਨਾਲ ਆਪਾਂ ਆਹ ਵਾਲੀ ਪੱਟੀ ਜਿਹੜੀ ਉਹ ਨੀਚੇ ਲਾ ਦੇਵਾਂਗੇ, ਠੀਕ ਹੈ। ਆਹ ਦੇਖੋ ਕਿੰਨਾ ਘੈਂਟ ਡਿਜ਼ਾਈਨ ਬਣਿਆ ਨਾ, ਸਿੰਪਲ ਦਾ ਸਿੰਪਲ ਤੇ ਬਟ ਡਿਜ਼ਾਈਨ ਗਲੇ ਦਾ ਗਲਾ ਬਣ ਗਿਆ, ਡਿਜ਼ਾਈਨ ਦਾ ਡਿਜ਼ਾਈਨ ਬਣ ਗਿਆ।